ਆਹ ਵੇਖਿਓ, ਇਹ ਇਲੈਕਟ੍ਰਿਕ ਸਕੂਟੀਆਂ ਇੱਥੇ ਚਾਰਜ ਲਾਈਆਂ ਹੋਈਆਂ ਲੋਕਾਂ ਨੇ। ਆਹ ਵੇਖੋ ਧਿਆਨ ਨਾਲ, ਇਹ ਕੀ ਕੀ ਕੰਮ ਹੋ ਰਿਹਾ ਇੱਥੇ। ਆਹ ਚੈੱਕ ਕਰੋ ਸਕੂਟੀ। ਆਹ ਵੇਖੋ ਜੀ ਕੀ ਹੋ ਰਿਹਾ ਅੰਦਰ, ਇਹ ਵੇਖੋ। ਉਹ ਵੇਖੋ ਸਾਹਮਣੇ ਚਾਰਜਿੰਗ ਲੱਗੀ ਹੋਈ ਸਕੂਟੀ। ਇਹ ਲੋਕਾਂ ਦਾ ਹਾਲ ਵੇਖੋ, ਸਰਕਾਰੀ ਬਿਲਡਿੰਗ ਦੇ ਵਿੱਚ, ਸਰਕਾਰੀ ਵਾਟਰ ਸਪਲਾਈ ਦੇ ਵਿੱਚ ਪ੍ਰਾਈਵੇਟ ਸਕੂਟੀਆਂ ਨੂੰ ਚਾਰਜ ਕਰਦੇ ਪਏ ਆ। ਆਹ ਵੇਖਿਓ, ਇਹ ਇਲੈਕਟ੍ਰਿਕ ਸਕੂਟੀਆਂ ਇੱਥੇ ਚਾਰਜ ਲਾਈਆਂ ਹੋਈਆਂ ਲੋਕਾਂ ਨੇ। ਆਹ ਵੇਖੋ ਧਿਆਨ ਨਾਲ, ਇਹ ਕੀ ਕੀ ਕੰਮ ਹੋ ਰਿਹਾ ਇੱਥੇ। ਆਹ ਚੈੱਕ ਕਰੋ ਸਕੂਟੀ। ਆਹ ਵੇਖੋ ਜੀ ਕੀ ਹੋ ਰਿਹਾ ਅੰਦਰ, ਇਹ ਵੇਖੋ। ਉਹ ਵੇਖੋ ਸਾਹਮਣੇ ਚਾਰਜਿੰਗ ਲੱਗੀ ਹੋਈ ਸਕੂਟੀ। ਇਹ ਲੋਕਾਂ ਦਾ ਹਾਲ ਵੇਖੋ, ਸਰਕਾਰੀ ਬਿਲਡਿੰਗ ਦੇ ਵਿੱਚ, ਸਰਕਾਰੀ ਵਾਟਰ ਸਪਲਾਈ ਦੇ ਵਿੱਚ ਪ੍ਰਾਈਵੇਟ ਸਕੂਟੀਆਂ ਨੂੰ ਚਾਰਜ ਕਰਦੇ ਪਏ ਆ। ਆਹ ਵੇਖਿਓ, ਇਹ ਇਲੈਕਟ੍ਰਿਕ ਸਕੂਟੀਆਂ ਇੱਥੇ ਚਾਰਜ ਲਾਈਆਂ ਹੋਈਆਂ ਲੋਕਾਂ ਨੇ। ਆਹ ਵੇਖੋ ਧਿਆਨ ਨਾਲ, ਇਹ ਕੀ ਕੀ ਕੰਮ ਹੋ ਰਿਹਾ ਇੱਥੇ। ਆਹ ਚੈੱਕ ਕਰੋ ਸਕੂਟੀ। ਆਹ ਵੇਖੋ ਜੀ ਕੀ ਹੋ ਰਿਹਾ ਅੰਦਰ, ਇਹ ਵੇਖੋ। ਉਹ ਵੇਖੋ ਸਾਹਮਣੇ ਚਾਰਜਿੰਗ ਲੱਗੀ ਹੋਈ ਸਕੂਟੀ। ਇਹ ਲੋਕਾਂ ਦਾ ਹਾਲ ਵੇਖੋ, ਸਰਕਾਰੀ ਬਿਲਡਿੰਗ ਦੇ ਵਿੱਚ, ਸਰਕਾਰੀ ਵਾਟਰ ਸਪਲਾਈ ਦੇ ਵਿੱਚ ਪ੍ਰਾਈਵੇਟ ਸਕੂਟੀਆਂ ਨੂੰ ਚਾਰਜ ਕਰਦੇ ਪਏ ਆ। ਆਹ ਵੇਖੋ ਜੀ, ਇਹ ਸਾਡੀ ਵਾਟਰ ਸਪਲਾਈ ਘਿਆਲਾ, ਠੀਕ ਹੈ ਜੀ। ਇਹ ਵੇਖਿਓ ਅੰਦਰ ਕੀ ਕੰਮ ਚੱਲ ਰਿਹਾ। ਆਹ ਵੇਖਿਓ, ਇਹ ਇਲੈਕਟ੍ਰਿਕ ਸਕੂਟੀਆਂ ਇੱਥੇ ਚਾਰਜ ਲਾਈਆਂ ਹੋਈਆਂ ਲੋਕਾਂ ਨੇ। ਆਹ ਵੇਖੋ ਧਿਆਨ ਨਾਲ, ਇਹ ਕੀ ਕੀ ਕੰਮ ਹੋ ਰਿਹਾ ਇੱਥੇ। ਆਹ ਚੈੱਕ ਕਰੋ ਸਕੂਟੀ। ਆਹ ਵੇਖੋ ਜੀ ਕੀ ਹੋ ਰਿਹਾ ਅੰਦਰ, ਇਹ ਵੇਖੋ। ਉਹ ਵੇਖੋ ਸਾਹਮਣੇ ਚਾਰਜਿੰਗ ਲੱਗੀ ਹੋਈ ਸਕੂਟੀ। ਇਹ ਲੋਕਾਂ ਦਾ ਹਾਲ ਵੇਖੋ, ਸਰਕਾਰੀ ਬਿਲਡਿੰਗ ਦੇ ਵਿੱਚ, ਸਰਕਾਰੀ ਵਾਟਰ ਸਪਲਾਈ ਦੇ ਵਿੱਚ ਪ੍ਰਾਈਵੇਟ ਸਕੂਟੀਆਂ ਨੂੰ ਚਾਰਜ ਕਰਦੇ ਪਏ ਆ। ਆਹ ਵੇਖੋ, ਆਹ ਵੀਡੀਓ ਹੈਗੀ ਹੈ ਗ੍ਰਾਮ ਪੰਚਾਇਤ ਘਿਆਲਾ ਦੀ। ਆਹ ਵੇਖੋ, ਆਹ ਵੇਖੋ ਗ੍ਰਾਮ ਪੰਚਾਇਤ ਘਿਆਲਾ।